ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਜਾਬਤਾ ਲੱਗਾ ਹੋਇਆ ਹੈ। ਚੋਣ ਜਾਬਤੇ ਦੇ ਦੌਰਾਨ ਪੰਜਾਬ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਦੇ ਤਹਿਤ ਹਥਿਆਰਾਂ ਦਾ ਜ਼ਖੀਰਾ ਬਰਾਮਦ ਕਰ ਲਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਜ਼ਖੀਰੇ ਦੇ ਨਾਲ-ਨਾਲ ਹੀ ਦੋ ਮੁਲਜ਼ਮਾਂ ਨੂੰ ਵੀ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਲੁਧਿਆਣਾ ਪੁਲਿਸ ਕਮਿਸ਼ਨਰ ਵੱਲੋਂ ਇਹਨਾਂ ਹਥਿਆਰਾਂ ਦੇ ਜ਼ਖੀਰੇ ਦੇ ਨਾਲ ਦੋ ਮੁਲਜ਼ਮਾਂ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਲੁਧਿਆਣਾ ਪੁਲਿਸ ਕਮਿਸ਼ਨਰ ਕੁਲਦੀਪ ਚਾਹਲ ਵੱਲੋਂ ਇਸ ਮਾਮਲੇ ਨੂੰ ਲੈ ਕੇ ਅਹਿਮ ਖੁਲਾਸੇ ਕੀਤੇ ਗਏ ਹਨ। ਉਹਨਾਂ ਦੱਸਿਆ ਕਿ 3 ਕਰੋੜ ਦੀ ਫਰੋਤੀ ਦਾ ਇਹ ਮਾਮਲਾ ਹੈ, ਜਿਸ ਦੇ ਵਿੱਚ 8 ਪਿਸਤੌਲ, 8 ਮੈਗਜ਼ੀਨ, 160 ਜ਼ਿੰਦਾ ਰੋਡ ਤੇ ਕਈ ਪੁਲਿਸ ਦੀਆਂ ਵਰਦੀਆਂ ਵੀ ਮੁਲਜ਼ਮਾਂ ਕੋਲੋਂ ਬਰਾਮਦ ਹੋਈਆਂ ਹਨ। ਤੇ ਤੁਹਾਨੂੰ ਦੱਸ ਦਈਏ ਕਿ ਇਸ ਹਿਸਾਬ ਨਾਲ ਜਿਹੜਾ ਚੋਣ ਜਾਬਤੇ ਦੇ ਦੌਰਾਨ ਵੀ ਜਿਹੜਾ ਮੁਲਜ਼ਮਾਂ ਦਾ ਜਿਹੜਾ ਹੌਸਲਾ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ, ਪਰ ਪੁਲਿਸ ਕਾਰਵਾਈ ਬਖੂਬੀ ਕਰਦੀ ਨਜ਼ਰ ਆ ਰਹੀ ਹੈ।
ਸਾਨੂੰ ਕਾਫੀ ਟਾਈਮ ਤੋਂ ਕੰਪਲੇਂਟ ਆ ਰਹੀ ਸੀਗੀ। ਇੱਕ ਤਜਿੰਦਰ, ਇੱਕ ਕੋਈ ਬੰਦਾ ਸੀਗਾ, ਉਹ ਵੀ ਕਾਫੀ ਬਿਜ਼ਨਸਮੈਨ ਨੂੰ ਕਾਲ ਕਰਦਾ ਸੀਗਾ। ਐਕਸਟੋਰਸ਼ਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਇੱਕ ਡਾਕਟਰ ਨੂੰ ਤੇ ਇੱਕ ਬਿਜ਼ਨਸਮੈਨ ਨੂੰ। ਸਾਡੀ ਪੁਲਿਸ ਪਾਰਟੀ ਡੀਸੀਪੀ ਤੇਜਾ ਜੀ, ਏਡੀਸੀਪੀ 3 ਪੁਰੇਵਾਲ ਜੀ ਦੀ ਟੀਮ ਨੇ ਪ੍ਰੋਪਰ ਕਾਰਵਾਈ ਕਰਦੇ ਹੋਏ ਤਜਿੰਦਰ ਸਿੰਘ ਨਾਮ ਦੇ ਬੰਦੇ ਨੂੰ ਫੜਿਆ ਤੇ ਫਰਦਰ ਜੋ ਇੰਟਰੋਗੇਸ਼ਨ ਹੋਈ, ਉਹ ਇਨਵੈਸਟੀਗੇਸ਼ਨ, ਉਸਮੇਂ ਇਹ ਪਤਾ ਲੱਗਿਆ ਕਿ ਪਹਿਲਾਂ ਵੀ ਕਾਫੀ ਲੋਕਾਂ ਨੂੰ ਕਾਲ ਕਰਦਾ ਰਿਹਾ ਤੇ ਇਹਦੇ ਕੋਲੇ ਜਦੋਂ ਅਸੀਂ ਸਰਚ ਕੀਤੀ ਤੇ 8 ਪਿਸਟਲ ਮਿਲੇ, ਦੋ ਗੱਡੀਆਂ ਰਿਕਵਰ ਹੋਈ ਹੈ ਤੇ ਕੁਝ ਆਬਜੈਕਸ਼ਨੇਬਲ ਡਾਕੂਮੈਂਟ ਸਾਨੂੰ ਮਿਲੇ, ਕੁਝ ਫੋਟੋਗ੍ਰਾਫਸ ਮਿਲੀ ਹੈ, ਜਿਸਮੇਂ ਇਹ ਬੰਦਾ ਪੁਲਿਸ ਦੀ ਜਿਹੜੀ ਡੀਐਸਪੀ ਦੀ ਯੂਨੀਫਾਰਮ ਹੈਗੀ, ਉਹਨੂੰ ਪਾ ਕੇ ਇਹਨੇ ਫੋਟੋ ਵਗੈਰਾ ਖਿੰਚਵਾਈ ਹੋਈ ਹੈ। ਤਾਂ ਇਸਮੇਂ ਔਰ ਅਸੀਂ ਇੰਟਰੋਗੇਸ਼ਨ ਦੀ ਲੋੜ ਹੈ ਔਰ ਇਨਵੈਸਟੀਗੇਸ਼ਨ ਦੀ ਲੋੜ ਹੈ। ਫਰਦਰ ਸਾਡੀ ਟੀਮ ਇਸ 'ਤੇ ਇੰਟਰੋਗੇਸ਼ਨ ਕਰ ਰਹੀ ਹੈ ਤੇ ਔਰ ਫਰਦਰ ਜੋ ਵੀ ਇਨਵੈਸਟੀਗੇਸ਼ਨ ਮੇ ਆਊਗਾ, ਉਹ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ।
ਸਰ, ਹਥਿਆਰ ਵਗੈਰਾ ਕਿੱਥੋਂ ਲੈ ਕੇ ਆਏ, ਇਸ ਦੇ ਬਾਰੇ ਕੋਈ?
ਇਹ ਐਮਪੀ ਤੋਂ, ਇਹ ਵੈਪਨ ਐਮਪੀ ਤੋਂ ਲੈ ਕੇ ਆਇਆ। ਕਾਫੀ ਸਫਿਸਟੀਕੇਟਡ ਵੈਪਨ ਹੈ ਔਰ ਹੋ ਸਕਦਾ ਹੈ ਕੋਈ ਵੱਡਾ ਗੈਂਗ ਬਣਾਉਣ ਦੀ ਤਿਆਰੀ 'ਚ ਹੋ। ਜਿਸ ਤਰੀਕੇ ਨਾਲ ਇਹ ਓਪਰੇਟ ਕਰਦਾ ਸੀਗਾ, ਕਾਫੀ ਇਹਦੇ ਕੋਲੇ ਮਤਲਬ ਰਿਸੋਰਸਿਸ ਹੈਗੇ। ਉਹ ਫਲੈਟ ਵੀ ਅਸੀਂ ਆਇਡੈਂਟੀਫਾਈ ਕੀਤੇ ਜਿੱਥੇ ਇਹ ਸਸਪੀਸ਼ੀਅਸ ਐਕਟੀਵਿਟੀ ਇਹ ਕਰਦਾ ਸੀਗਾ ਤੇ ਦੋ ਗੱਡੀਆਂ ਵੀ ਕਾਫੀ ਮਤਲਬ ਲਗਜ਼ਰੀ ਗੱਡੀਆਂ ਮਿਲੀ ਹੈ। ਕੁਛ ਅਸੀਂ ਪ੍ਰੋਪਰਟੀ ਦੇ ਡਾਕੂਮੈਂਟ ਵੀ ਅਸੀਂ ਰਿਕਵਰ ਕੀਤੇ ਹੈਗੇ।
ਸਰ, ਪਹਿਲਾਂ ਕਿੰਨੇ ਕੁ ਮਾਮਲੇ ਦਰਜ ਨੇ?
ਪਹਿਲਾਂ ਵੀ ਇਹਦੇ ਕੋਲੇ ਇਸ ਤੋਂ ਇਲਾਵਾ ਵੀ 4 ਜਾਂ 5 FIR ਇਸ ਤੇ ਰਜਿਸਟਰਡ ਹੈਗੀ ਹੈ ਐਂਡ ਉਹ ਵੀ ਸਾਰੀ 420, ਲੜਾਈ ਝਗੜੇ, ਮਾਰਕੁੱਟ, ਉਹ ਉਸ ਟਾਈਪ ਕੀ FIR ਹੈਗੀ। ਐਂਡ ਇਹਨਾਂ ਦਾ ਜਿਹੜਾ ਰੈਕੇਟ ਹੈਗਾ, ਇਹ ਫਿਲੀਪੀਨ ਔਰ ਕੈਨੇਡਾ ਦੇ ਥਰੂ ਚਲਾਉਂਦਾ ਸੀਗਾ। ਇਹਦੇ ਕੁਝ ਕਜ਼ਨ ਫਿਲੀਪੀਨ ਐਂਡ ਕੈਨੇਡਾ ਰਹਿੰਦੇ ਆ, ਉਹਨਾਂ ਦੇ ਥਰੂ ਇਹ ਇੱਥੋਂ ਇਨਫੋਰਮੇਸ਼ਨ ਭੇਜਦਾ ਸੀਗਾ। ਉਹ ਬਾਕੀ ਜਿਹੜੇ ਸੌਫਟ ਟਾਰਗੇਟ ਹੈ ਜਾਂ ਜਿਹੜੇ ਕਹਿੰਦੇ ਸੀ ਆਪਾਂ ਬਿਜ਼ਨਸਮੈਨ ਆ, ਉਹਨਾਂ ਨੂੰ ਇਹ ਕਾਲ ਕਰਦੇ ਸੀਗੇ, ਉਹਨਾਂ ਦੇ ਥਰੂ ਇਹ ਪੈਸੇ ਮੰਗਦਾ ਸੀਗਾ।
ਜਿਹੜੇ ਫੋਰਨ ਜੋ ਕਾਲ ਕਰ ਰਹੇ ਨੇ, ਉਹ ਇਹਨਾਂ ਦੇ ਕੀ ਲੱਗਦੇ ਨੇ?
ਉਹ ਇਹਨਾਂ ਦੇ ਕਜ਼ਨ ਹੈਗੇ, ਇੱਕ ਰਮਨਦੀਪ ਹੈਗਾ, ਇੱਕ ਪੁਨੀਤ ਹੈਗਾ। ਇੱਕ ਕੈਨੇਡਾ ਰਹਿੰਦਾ, ਇੱਕ ਫਿਲੀਪੀਨਸ ਰਹਿੰਦਾ।
ਫਿਲਹਾਲ ਕਿੰਨੇ ਬੰਦੇ ਜਿਹੜੇ ਇਹਦੇ ਚ ਗ੍ਰਿਫਤਾਰ
ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ।
ਸਰ, ਕਿੰਨੇ ਬੰਦੇ ਫੜੇ ਗਏ ਤੇ ਹੋਰ ਵੀ ਇਹਦੇ
ਨਹੀਂ, ਹਜੇ ਤੱਕ ਅਸੀਂ ਇਕੱਲਾ ਹੀ ਬੰਦਾ ਫੜਿਆ ਐਂਡ ਕੁਝ ਬੰਦੇ ਆਇਡੈਂਟੀਫਾਈ ਕਰਕੇ ਜੀ।